ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ ਬਿਰਹੜੇ ਘਰ ਚੌਥਾ ਛੰਤਾਂ ਕੀ ਜਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਰ ਬ੍ਰਹਮ ਪ੍ਰਭ ਸਿਮਰਿਐ ਪਿਆਰੇ, ਦਰਸ਼ਨ ਕੋ ਬਲ ਜਾਉ। ਜਿਸ ਸਿਮਰਤ ਦੁਖ ਬਿਸਰੈ ਪਿਆਰੇ, ਸੋ ਕਿਉ ਤਜਨਾ ਜਾਏ। ਇਹ ਤਨ ਵੇਚੀ ਸੰਤ ਪਹਿ ਪਿਆਰੇ, ਪ੍ਰੀਤਮ ਦੇ ਮਿਲਾਏ। ਸੁਖ ਸਿੰਗਾਰ ਵਿਖਿਆ ਕੇ ਫੀਕੇ, ਤਜ ਛੋਡੇ ਮੇਰੀ ਮਾਏ। ਕਾਮ ਕ੍ਰੋਧ ਲੋਭ ਤਜ ਗਏ ਪਿਆਰੇ, ਸਤਿਗੁਰ ਚਰਣੀ ਪਾਏ। ਜੋ ਜਨ ਰਤੇ ਰਾਮ ਸਿਉ ਪਿਆਰੇ, ਅਨੰਤ ਨ ਕਾਹੂ ਜਾਏ। ਹਰ ਰਸ ਜਿਨੀ ਚਾਖਿਆ ਪਿਆਰੇ, ਤ੍ਰਿਪਤ ਰਹੇ ਆਘਾਏ। ਅੰਚਲ ਗਹਿਆ ਸਾਧ ਕਾ ਪਿਆਰੇ, ਨਾਨਕ ਭੈ ਸਾਗਰ ਪਾਰ ਪਰਾਏ। ਅੰਚਲ ਗਹਿਆ ਸਾਧ ਕਾ, ਨਾਨਕ ਭੈ ਪਾ ਸਾਗਰ ਪਾਰ ਕਰਾ ਪਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਤਾਨ ਮੂੰਹ ਕੁਚਰੈ ਸ਼ਾਸਤਰ ਖੱਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਜੋ ਤੁਹਾਰੀ। ਹਮ ਨਾ ਕਰ ਸਕਤ ਸਿਫਤ ਤੁਹਾਰੀ, ਆਪ ਲੇਹੁ ਤੁਮ katha ਸੁਧਾਰੀ। ਸਤਿਗੁਰ ਨੂੰ ਸਭਨਾ ਕੋ ਦੇਖਦਾ ਜੇਤਾ ਜਗਤ ਸੰਸਾਰ ਡਿਠੈ ਮੁਕਤ ਨ ਹੋਵਈ। ਜਿਚਰ ਸ਼ਬਦ ਨ ਕਰੈ ਵਿਚਾਰ। ਦਾਸਨ ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਬਿਰਹੜੇ ਘਰ ਚੌਥਾ ਛੰਤਾਂ ਕੀ ਜਤ। ਬਿਰਹੜੇ ਭਾਵ ਬਿਰਹਾ ਕਹਿੰਦੇ ਨੇ ਪ੍ਰੇਮ ਨੂੰ, ਪ੍ਰੇਮ ਦਾ ਵਿਛੋੜਾ। ਬਿਰਹੜੇ ਘਰ ਚੌਥਾ, ਪ੍ਰੇਮ ਦਾ ਇਹ ਸ਼ਬਦ ਚੌਥੇ ਘਰ ਸੁਰਤਾਲ ਚ ਗਾਇਨ ਕਰਨ ਦੀ ਤਾਕੀਦ। ਜਤ, ਜਤ ਦਾ ਭਾਵ ਛੰਤਾਂ ਕੀ ਜਤ, ਛੰਤਾਂ ਕੀ ਜਤ ਦਾ ਭਾਵ ਹੈ ਛੰਤਾਂ, ਛੰਤ ਆਰੰਭ ਹੋਇਆ ਤੇ ਛੰਤਾਂ ਤੇ ਠਹਿਰਾਓ, ਠਹਿਰਾਓ ਦਾ ਫਰਮਾਨ ਬਖਸ਼ਿਸ਼ ਕਰਦੇ ਨੇ। ਤਿੰਨ ਛੰਤ ਨੇ, ਇੱਕ ਛੰਤ ਦੀ ਵਿਚਾਰ ਅੱਜ, ਇੱਕ ਦੀ ਕੱਲ, ਇਸੇ ਤਰ੍ਹਾਂ ਵਿਚਾਰ ਤਿੰਨ ਛੰਤ ਨੇ। ਫਿਰ ਉਸ ਤੋਂ ਬਾਅਦ ਪੱਟੀ ਲਿਖੀ ਧੰਨ ਗੁਰੂ ਨਾਨਕ ਸਾਹਿਬ ਦੀ ਆਰੰਭ ਹੋਏਗੀ। ਤੇ ਆਓ ਵਿਚਾਰ ਨਾਲ ਜੁੜੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਇੱਕ ਹੈ, ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਤੇ ਸਤਿਗੁਰੂ ਦੀ ਪਾਵਨ ਫਰਮਾਨ ਬਾਣੀ ਚੋਂ ਲੜੀਵਾਰ ਦਾ ਸ਼ਬਦ ਬਿਆਲੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਇਕੱਤੀ ਅੰਗ ਤੇ ਸੁਸ਼ੋਭਿਤ ਹੈ।
ਸਤਿਗੁਰੂ ਕਹਿੰਦੇ ਨੇ, ਪਾਰ ਬ੍ਰਹਮ ਪ੍ਰਭ ਸਿਮਰਿਐ ਪਿਆਰੇ, ਦਰਸ਼ਨ ਕੋ ਬਲ ਜਾਉ। ਕਹਿੰਦੇ ਭਾਈ ਪਾਰ ਬ੍ਰਹਮ ਪ੍ਰਭ ਸਿਮਰਿਐ ਪਿਆਰੇ, ਹੇ ਪਿਆਰੇ ਪਰਮਾਤਮਾ ਨੂੰ ਉਸ ਪਾਰ ਬ੍ਰਹਮ ਪਾਰਾਵਾਰ ਤੋਂ ਪਰੇ ਜਿਹੜਾ ਹੈ ਉਹ ਪਰਮਾਤਮਾ ਨੂੰ ਸਿਮਰਨਾ ਕਰੀਏ। ਦਰਸ਼ਨ ਕੋ ਬਲ ਜਾਓ, ਉਹਦੇ ਦਰਸ਼ਨਾਂ ਨੂੰ ਬਲਿਹਾਰੇ ਜਾਈਏ, ਉਹਦੇ ਦਰਸ਼ਨ ਲੋਚਨੇ ਕਰੀਏ ਵੀ ਸਤਿਗੁਰੂ ਕਿਧਰੇ ਤੇਰੇ ਦਰਸ਼ਨ ਮਿਲ ਜਾਣ, ਕਿਧਰੇ ਤੇਰੇ ਦੀਦਾਰੇ ਮਿਲ ਜਾਣ। ਦਰਸ਼ਨ ਕੋ ਲੋਚੈ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਈ। ਦਰਸ਼ਨਾਂ ਨੂੰ ਸਭ ਕੋਈ ਲੋਚਦਾ ਵੀ ਮੈਨੂੰ ਵੀ ਦੀਦਾਰੇ ਹੋ ਜਾਣ, ਮੈਨੂੰ ਵੀ ਹੋ ਜਾਣ, ਪਰ ਸਤਿਗੁਰੂ ਕਹਿੰਦੇ ਨੇ ਪੂਰੇ ਭਾਗਾਂ ਦੇ ਨਾਲੇ ਦੀਦਾਰੇ ਨਸੀਬ ਹੁੰਦੇ ਨੇ, ਪੂਰੇ ਭਾਗਾਂ ਵਾਲੇ ਨੂੰ, ਜਿਹਦੇ ਚੰਗੇ ਭਾਗ ਕਰਮ ਜਾਗਰਿਤ ਹੋ ਜਾਂਦੇ ਨੇ। ਜਿਸ ਸਿਮਰਤ ਦੁਖ ਬੀਸਰਹਿ ਪਿਆਰੇ, ਸੋ ਕਿਉ ਤਜੈ ਨਾ ਜਾਏ। ਕਹਿੰਦੇ ਭਾਈ ਜਿਸ ਨੂੰ ਸਿਮਰਿਆਂ ਦੁੱਖ ਸਾਰੇ ਬੀਸਰਹਿ ਭਾਵ ਭੁੱਲ ਜਾਣ, ਛੱਡ ਦੇਣ ਖਹਿੜਾ। ਹੇ ਪਿਆਰੇ ਸੋ ਕਿਉ ਤਜਣਾ ਜਾਏ, ਉਸ ਪ੍ਰਮਾਤਮਾ ਨੂੰ ਕਿਉਂ ਛੱਡਣਾ ਕਰਦਾ ਹੈ, ਉਸ ਨੂੰ ਕਿਉਂ ਛੱਡਣਾ ਕਰਦਾ ਹੈ ਜਿਹਨੂੰ ਸਿਮਰਿਆਂ ਸਾਰੇ ਦੁੱਖ ਤਕਲੀਫਾਂ ਸਾਰੇ ਚਿੰਤਾ ਝੋਰੇ ਖਤਮ ਹੋ ਜਾਣ, ਉਹਨੂੰ ਛੱਡ, ਉਹਨੂੰ ਕਿਉਂ ਛੱਡਦੇ ਆ ਪ੍ਰਮਾਤਮਾ ਨੂੰ? ਦੁੱਖਾਂ ਨੂੰ ਛੱਡਣਾ ਹੈ ਨਾ, ਪਰਮਾਤਮਾ ਨੂੰ ਕਿਉਂ ਛੱਡਦਾ? ਪਰਮਾਤਮਾ ਦਾ ਦਰ ਫੜਨਾ ਕਰ। ਇਹੋ ਤਨ ਵੇਚੀ ਸੰਤ ਪਹਿ ਪਿਆਰੇ, ਪ੍ਰੀਤਮ ਦੇ ਮਿਲਾਏ। ਇਹ ਤਨ ਵੇਚੀ, ਕਹਿੰਦੇ ਜਿਹੜਾ ਤਨ ਹੈ ਵੇਚਣਾ ਕਰਕੇ ਇਹਦੇ ਅੱਗੇ ਸੰਤ ਪਹਿ ਪਿਆਰੇ, ਇਹ ਪਿਆਰੇ ਜਿਹੜਾ ਸੰਪੂਰਨ ਸੰਤ ਹੈ, ਸਾਸ ਗ੍ਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਪੂਰਨ ਧਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਕਹਿੰਦੇ ਸਾਸ ਗ੍ਰਾਸ ਨਾ ਵਿਸਰੈ, ਜਿਨ੍ਹਾਂ ਨੂੰ ਸਵਾਸ ਗ੍ਰਾਸ ਪ੍ਰਮਾਤਮਾ ਨਹੀਂ ਵਿਸਰਦਾ, ਭੁੱਲਦਾ ਨਹੀਂ। ਹਰ ਨਾਮਾ ਮਨ ਮੰਤ, ਨਾਮ ਦਾ ਮੰਤਰ ਨਹੀਂ ਜਿਨ੍ਹਾਂ ਨੂੰ ਭੁੱਲਦਾ, ਅਸਲ ਵਿੱਚ ਉਹ ਪੂਰਨ ਸੰਤ ਹੈ। ਐਸੇ ਪੂਰਨ ਮਨੁੱਖ ਦੇ ਅੱਗੇ, ਐਸੇ ਪੂਰਨ ਬ੍ਰਹਮ ਗਿਆਨੀ ਤਤਵਿਦ ਦੇ ਅੱਗੇ ਆਪਣੇ ਆਪ ਨੂੰ ਸਮਰਪਿਤ ਕਰ, ਆਪਣਾ ਤਨ ਵੇਚਣਾ ਕਰ। ਪ੍ਰੀਤਮ ਦੇ ਮਿਲਾਏ, ਜਿਹੜਾ ਪ੍ਰੀਤਮ ਨਾਲ ਤੇਰਾ ਮਿਲਾਪ ਕਰਵਾ ਦੇ। ਸੁਖ ਸਿੰਗਾਰ ਵਿਖਿਆ ਕੇ ਫੀਕੇ, ਤਜ ਛੋਡੇ ਮੇਰੀ ਮਾਏ। ਹੇ ਮੇਰੀ ਮਾਂ, ਮਾਂ ਰੂਪੀ ਸਖੀ ਸਹੇਲੀਓ, ਇਹ ਜਿਹੜੇ ਸੁੱਖ ਸ਼ਿੰਗਾਰ ਇਹ ਸਾਰੇ ਦੁਨਿਆਵੀ ਜਿਹੜੇ ਨੇ, ਇਹ ਵਿਖਿਆ ਦੇ ਨੇ, ਜ਼ਹਿਰ ਦੇ ਨੇ, ਫੀਕੇ।
ਫਿੱਕੇ ਨੇ, ਇਹਨਾਂ ਚੋਂ ਆਨੰਦ ਨਹੀਂ ਮਿਲਦਾ। ਇਹ ਤਜ ਛੋਡੇ, ਇਹ ਤਜ ਤੇ ਨੇ, ਛੱਡ ਦਿੱਤੇ ਨੇ, ਇਹਨਾਂ ਦਾ ਤਿਆਗ ਕਰਨਾ ਕੀਤਾ ਹੈ। ਕਾਮ ਕ੍ਰੋਧ ਲੋਭ ਤਜ ਗਏ ਪਿਆਰੇ, ਸਤਿਗੁਰ ਚਰਣੀ ਪਾਏ। ਹੁਣ ਮੇਰੇ ਵਿੱਚੋਂ ਐਸੇ ਸੰਤ ਮਹਾਂਪੁਰਸ਼ਾਂ ਦੀ ਸੰਗਤ ਮਿਲੀ ਹੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਜਿਹੜੇ ਹੈ ਇਹ ਵੀ ਤਜ ਗਏ, ਇਹਦਾ ਵੀ ਮੈਂ ਖਹਿੜਾ ਛੱਡ ਦਿੱਤਾ ਹੈ। ਪਿਆਰੇ ਹੀ ਪਿਆਰੇ, ਇਹਨਾਂ ਦਾ ਤੂੰ ਵੀ ਖਹਿੜਾ ਛੱਡਣਾ ਕਰ ਪੰਜਾਂ ਚੋਰਾਂ ਦਾ। ਸਤਿਗੁਰ ਚਰਣੀ ਪਾਏ, ਸਤਿਗੁਰੂ ਦੀ ਚਰਣੀ ਪੈਣਾ ਕਰ, ਸਤਿਗੁਰੂ ਦੇ ਆਸ਼ੇ ਤੇ ਚੱਲਣਾ ਕਰ, ਸਤਿਗੁਰੂ ਦੇ ਚਰਨ ਸ਼ਰਨ ਵਿੱਚ ਆ ਜਾ। ਜੋ ਜਨ ਰਤੇ ਰਾਮ ਸਿਉ ਪਿਆਰੇ, ਅਨੰਤ ਨ ਕਾਹੂ ਜਾਏ। ਕਹਿੰਦੇ ਜਿਹੜੇ ਜਨ, ਜਿਹੜੇ ਭਗਤ ਪ੍ਰਮਾਤਮਾ ਦੇ ਨਾਮ ਵਿੱਚ ਰਤੇ ਰਹਿੰਦੇ ਨੇ ਇਹ ਪਿਆਰੇ, ਅਨੰਤ ਨ ਕਾਹੂ ਜਾਏ, ਉਹ ਫਿਰ ਹੋਰ ਕਿਤੇ ਨਹੀਂ ਭੱਜਦੇ ਫਿਰਦੇ, ਹੋਰ ਕਿਤੇ ਭਟਕਣਾ ਨਹੀਂ ਹੁੰਦੀ ਉਹਨਾਂ ਨੂੰ। ਹਰ ਰਸ ਜਿਨੀ ਚਾਖਿਆ ਪਿਆਰੇ, ਤ੍ਰਿਪਤ ਰਹੇ ਆਘਾਏ। ਜਿਨ੍ਹਾਂ ਨੇ ਹਰੀ ਦੇ ਨਾਮ ਦਾ ਰਸ ਚੱਖ ਲਿਆ, ਉਹ ਤ੍ਰਿਪਤ ਹੋ ਗਏ ਨੇ, ਰੱਜ ਗਏ ਨੇ, ਆਘਾਏ ਰੱਜ ਗਏ ਨੇ। ਅੰਚਲ ਗਹਿਆ ਸਾਧਕ ਪਿਆਰੇ, ਨਾਨਕ ਭੈ ਸਾਗਰ ਪਾਰ ਪਰਾਏ। ਕਹਿੰਦੇ ਐਸੇ ਮਨੁੱਖਾਂ ਨੇ ਅੰਚਲ ਭਾਵ ਆਸਰਾ ਸਾਧ ਕਾ ਗੁਰੂ ਦਾ ਲੈਣਾ ਕੀਤਾ ਹੈ। ਗੁਰੂ ਦੇ ਆਸਰੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦੇ ਆ, ਪਹਿਲੇ ਸ਼ੰਤ ਦੀ ਸਮਾਪਤੀ ਕਰਦੇ ਨੇ। ਕਹਿੰਦੇ ਭਾਈ ਭੈ ਨਾਨਕ ਭੈ ਸਾਗਰ ਪਾਰ ਪਰਾਏ, ਜਿਨ੍ਹਾਂ ਨੇ ਗੁਰੂ ਦਾ ਆਸਰਾ ਲਿਆ, ਅੰਚਲ ਲਿਆ, ਉਹਨਾਂ ਨੇ ਨਾਨਕ ਇਹ ਡਰ ਰੂਪੀ ਸੰਸਾਰ ਸਮੁੰਦਰ ਜਿਹੜਾ ਹੈ ਇਹ ਪਾਰ ਪਰਾਏ, ਪਾਰ ਕਰ ਲਿਆ। ਉਹ ਪ੍ਰਮਾਤਮਾ ਤੇ ਇੱਕ ਮਿੱਕ ਹੋ ਗਏ ਨੇ, ਪ੍ਰਮਾਤਮਾ ਦੀ ਅੰਸ਼ ਬਣ ਗਏ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦੇਹੋ ਸੀਸ। ਕਰੋ ਅਰਦਾਸ, ਅੱਗੇ ਤੋਂ ਵੀ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੇ ਕਿਤੈ ਨਾ ਛੁੱਟੀਐ, ਖਿਣ ਖਿਣ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ ਦੇਹੋ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।